ਹਰ ਹਰ ਮਹਾਦੇਵ, ਹਰ ਹਰ ਮਹਾਦੇਵ! ਹਿੰਦੁਸਤਾਨ ਜਿੰਦਾਬਾਦ! ਮੋਦੀ ਸਰਕਾਰ ਜਿੰਦਾਬਾਦ! ਇੰਡੀਅਨ ਆਰਮੀ ਜਿੰਦਾਬਾਦ!
Saanjh Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਭਾਰਤ ਪਾਕਿਸਤਾਨ 'ਚ ਲਗਾਤਾਰ ਵੱਧ ਰਹੇ ਤਣਾਅ ਦੇ ਚੱਲਦਿਆਂ ਬੀਤੀ ਰਾਤ ਪਾਕਿਸਤਾਨ ਵੱਲੋਂ ਭਾਰਤ ਦੇ ਸਰਹੱਦੀ ਪਿੰਡਾਂ 'ਚ ਕੀਤੀ ਬੰਬਾਰੀ ਕਾਰਨ ਕਈ ਥਾਵਾਂ ਤੇ ਬੰਬ ਮਿਲੇ ਹਨ, ਜਿਨ੍ਹਾਂ ਨੂੰ ਭਾਰਤੀ ਫੌਜ ਵੱਲੋਂ Defuse ਕੀਤਾ ਗਿਆ। ਅਜਿਹਾ ਹੀ ਇੱਕ ਬੰਬ ਪਠਾਨਕੋਟ ਦੇ ਪਿੰਡ ਸੌਲੀ ਭੋਲੀ 'ਚ ਮਿਲਿਆ, ਜਿਸ ਦੀ ਖਬਰ ਮਿਲਦੇ ਹੀ ਆਰਮੀ ਨੇ ਮੌਕੇ ਤੇ ਪਹੁੰਚ ਬੰਬ ਨੂੰ ਨਸ਼ਟ ਕਰ ਦਿੱਤਾ। ਭਾਰਤ ਪਾਕਿਸਤਾਨ 'ਚ ਬੀਤੀ ਰਾਤ ਵਧੇ ਤਣਾਅ ਤੋਂ ਬਾਅਦ ਪੰਜਾਬ ਭਰ 'ਚ ਕਈ ਥਾਈਂ ਬੰਬਨੁਮਾ ਚੀਜ਼ਾਂ ਮਿਲਣ ਦੀਆਂ ਖਬਰਾਂ ਚੱਲ ਰਹੀਆਂ ਹਨ। ਅਜਿਹੀ ਹੀ ਇੱਕ ਖਬਰ ਪਠਾਨਕੋਟ ਦੇ ਸਰਹੱਦੀ ਪਿੰਡ ਸੌਲੀ ਭੌਲੀ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਬੰਬਨੁਮਾ ਚੀਜ਼ ਮਿਲਣ ਨਾਲ ਪਿੰਡ 'ਚ ਦਹਿਸ਼ਤ ਫੈਲ ਗਈ। ਦੱਸ ਦਈਏ ਕਿ ਪਿੰਡ ਦੇ ਖੇਤਾਂ 'ਚ ਇੱਕ ਬੰਬਨੁਮਾ ਚੀਜ਼ ਨੂੰ ਪਿੰਡ ਦੇ ਲੋਕਾਂ ਵੱਲੋਂ ਦੇਖੇ ਜਾਣ ਤੋਂ ਬਾਅਦ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਤੇ ਪੁਲਿਸ ਨੇ ਜਾਇਜ਼ਾ ਲੈਂਦੇ ਹੋਏ ਆਰਮੀ ਨੂੰ ਮੌਕੇ ਤੇ ਬੁਲਾਇਆ ਅਤੇ ਆਰਮੀ ਵੱਲੋਂ ਇਸ ਬੰਬਨੁਮਾ ਚੀਜ਼ ਨੂੰ ਕਿਸੇ ਖਾਲੀ ਥਾਂ ਤੇ ਲਿਜਾ ਨਸ਼ਟ ਕਰ ਦਿੱਤਾ ਗਿਆ।
ਇਹ ਅਸੀਂ ਪਹਿਲਾਂ ਦੇਖਿਆ ਵੀ ਇਹ ਮੁੰਡੇ ਨੇ ਮੈਨੂੰ ਫੋਨ ਕੀਤਾ, ਕਹਿੰਦਾ ਚਾਚਾ ਇਹ ਕੁਛ ਪਿਆ ਨਵਾਂ, ਕੋਈ ਨਵੀਂ ਚੀਜ਼ ਹੈ। ਮੈਂ ਕਿਹਾ ਵੀ ਇਹਨੇ ਫੋਟੋ ਪਾਈ ਮੈਨੂੰ, ਮੈਂ ਕਿਹਾ ਇਹ ਸੈੱਲ ਹੈ, ਇਹਨੂੰ ਰਹਿਣ ਦਿਓ ਇੱਥੇ ਹੀ। ਅਸੀਂ ਇੱਥੇ ਰਹਿਣ ਤਾਂ ਉੱਥੇ ਉਹਦੇ ਬਾਅਦ ਅਸੀਂ ਇੱਕ ਸੌ ਬਾਰਾਂ 'ਤੇ ਕਾਲ ਕੀਤੀ ਆ, ਪੁਲਿਸ ਨਾਲ ਗੱਲ ਹੋਈ ਆ, ਫਿਰ ਪੁਲਿਸ ਦੇ ਬਾਅਦ ਆਰਮੀ ਆਈ ਆ, ਉਹਨਾਂ Defuse ਕੀਤਾ। ਇਹ ਆ ਵੀ ਕੋਈ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ। ਸਿੱਧੀ ਜੀ ਗੱਲ ਆ, ਅਸੀਂ ਡਰਨ ਵਾਲੇ ਹੈ ਹੀ ਨਹੀਂ। ਵੀ ਇਹ ਆ ਵੀ ਪਾਕਿਸਤਾਨ ਦਾ ਯੁੱਧ ਤੇ ਹੈ ਹੀ ਹੈ, ਕੋਈ ਗੱਲ ਨਹੀਂ, ਯੁੱਧ ਚੱਲਦੇ ਆਏ ਚੱਲਦੇ ਰਹਿਣੇ ਆ, ਅਸੀਂ ਨਹੀਂ ਪਰਵਾਹ ਕਰਦੇ ਪਾਕਿਸਤਾਨ ਦੀ।
ਸਾਨੂੰ ਜਹਾਂ ਪੇ ਨਾ ਗੁੱਜਰ ਮੱਝਾਂ ਮੱਝਾਂ ਮੁੱਝਾਂ ਚਾਰਨ ਆਏ ਹੋਏ ਸੀ ਤੇ ਸਾਨੂੰ ਉਸਲੇ ਪਤਾ ਲੱਗਿਆ ਕਿ ਉਹ ਨਾ ਬੰਬ ਉਹ ਕੋਈ ਚੀਜ਼ ਉਠਾਈ ਹੋਈ ਸੀ। ਮੈਂ ਪੁੱਛਿਆ ਇਹ ਕੀ ਹੈ? ਕਹਿੰਦੇ ਲੋ ਉਹ ਹੈ ਥੋੜ੍ਹੀ ਵਜਨ ਭਾਰਾ ਹੈ ਤੇ ਕੈਪ ਹੈ, ਆਪਾਂ ਲੈ ਚੱਲੇ ਹਾਂ ਕਿ ਅਸੀਂ ਸੇਲ ਕਰਾਂਗੇ। ਉਹ ਸਾਨੂੰ ਸਰ ਮੈਨੂੰ ਫਿਰ ਜਿਸ ਵੇਲੇ ਮੈਂ ਦੇਖਿਆ, ਉਹ ਪਤਾ ਫਿਰ ਲੱਗਿਆ ਕਿ ਇਹ ਬੰਬ ਹੈ। ਫਿਰ ਮੈਂ ਸਾਨੂੰ ਚਾਚਾ ਜੀ ਨੂੰ ਕਾਲ ਕੀਤੀ, ਫਿਰ ਚਾਚੂ ਕਹਿੰਦੇ ਇੱਕ ਸੌ ਬਾਰਾਂ 'ਤੇ ਕਾਲ ਕਰ ਤੂੰ, ਉੱਤੇ ਸਾਰੇ ਜਗ੍ਹਾ ਕਾਲ ਕਰ। ਸਭ ਤੋਂ ਜ਼ਿਆਦਾ ਮੇਨ ਬੈਕਫੁੱਟ 'ਤੇ ਹੋ ਕੇ ਲੜਦੀ ਪਈ ਹੈ। ਦੇਸ਼ ਨੂੰ ਇਹੀ ਹੈ ਸੀਖ ਹੈ ਕਿ ਜਿੱਥੇ ਵੀ ਡਰੋਨ ਅਟੈਕ ਹੋਏ ਜਾਂ ਕੁਛ ਵੀ ਹੋਇਆ, ਜੋ ਵੀ ਸਕੈਪ ਮਿਲਦਾ ਜਾਂ ਬੰਬ ਜਾਂ ਕੁਛ ਵੀ ਹੈ, ਉਹ ਆਰਮੀ ਨੂੰ ਦਿੱਤਾ ਦਿੱਤਾ ਜਾਏ।
ਤੇ ਸਰ, ਕੋਈ ਬ- ਇੱਕ ਘੰਟਾ ਪਹਿਲਾਂ ਪਤਾ ਲੱਗਿਆ ਸੀ ਤੇ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਆਰਮੀ ਪੁਲਿਸ ਵਾਲੇ ਇੱਥੇ ਹਾਜ਼ਰ ਹੋ ਗਏ ਤੇ ਉਹਨਾਂ ਮਤਲਬ ਕਿ ਬੜੀ ਜਲਦੀ ਆਪਣੇ ਆ ਕੇ ਇਸ ਨੂੰ ਆਪਣੇ ਕਬਜ਼ੇ 'ਚ ਲੈ ਕੇ ਇਸ ਨੂੰ Defuse ਕੀਤਾ ਗਿਆ। ਕਿਸੇ ਕਿਸਮ ਦੀ ਕੋਈ ਅਣਹੋਣੀ ਤੋਂ ਬ- ਬਚਾਅ ਹੋ ਗਿਆ, ਕਿਤੇ ਐਸੀ ਕੋਈ ਘਟਨਾ ਅਣਹੋਣੀ ਨਹੀਂ ਵਾਪਰੀ ਗਈ ਜੀ।
ਡੈਡ ਹੋ ਗਿਆ ਮੇਰਾ ਫੋਨ।
ਮਤਲਬ ਕਿ ਬਿਲਕੁਲ ਇਹਨੂੰ Defuse ਕਰ ਦਿੱਤਾ ਗਿਆ।
ਹੋਰ ਕੋਈ।
ਤਾਂ ਜਿਹੜੀ ਸਾਰੀ ਆਪਣੀ ਫੌਜ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਉਹਦਾ ਸਾਥ ਦੇਣ ਲਈ ਤਿਆਰ ਹੈ ਜੀ। ਬੜੇ ਉਤਸ਼ਾਹ ਫੌਜ ਦੇ ਨਾਲ, ਐਸੀ ਕੋਈ ਗੱਲ ਨਹੀਂ ਹੈਗੀ ਜੀ। ਬਿਲਕੁਲ ਉਤਸ਼ਾਹਿਤ ਹੈ ਜਨਤਾ ਆਪਣੀ ਫੌਜ ਦੇ ਨਾਲ ਉਹਨਾਂ ਦਾ ਸਾਥ ਦੇਣ ਲਈ ਬਿਲਕੁਲ।